ਉਹੀ ਮਾਰਦਾ ਥਾਪੀ ਮਿੱਤਰੋ, ਹੁੰਦਾ ਜ਼ੋਰ ਜਿਹਦੇ ਵਿੱਚ ਪੱਟਾਂ ਦੇ। ਅੱਜ ਫੇਰ ਲੱਗ ਗਿਆ ਮੇਲਾ ਮਿੱਤਰੋ ਵਿੱਚ ਦਿੱਤੂਪੁਰ ਜੱਟਾਂ ਦੇ। ਧਰਮੇ ਮੇਲਾ ਲੱਗਿਆ ਪਿਆ। ਕਹਿੰਦਾ ਸੱਤਾ ਲਾਡੀ ਹੈਰੀ ਰਾਮਾ, ਮਾਲਕ ਨੇ ਮਨ ਨੀਵਾਂ ਉੱਚੀਆਂ ਮੱਤਾਂ ਦੇ। ਮਿੱਤਰੋ, ਮਾਲਕ ਦੀ ਬੜੀ ਵੱਡੀ ਮਿਹਰ ਆ ਭਰਾਵਾਂ ਦੇ ਉੱਪਰ ਨਾ। ਇਹ ਬਹੁਤ ਸਾਫ਼ ਸੁਥਰੇ ਢੰਗ ਦੇ ਨਾਲ ਜਿਹੜਾ ਟਰੈਕਟਰਾਂ ਦਾ ਕਾਰੋਬਾਰ ਕਰਦੇ ਆ। ਦੁਬਾਰਾ ਦੱਸ ਦਿੰਨੇ ਆ, ਸਾਡੇ ਨਾਲ ਸਾਡਾ ਭਰਾ ਸੱਤਾ, ਜਿਹੜਾ ਇੰਗਲੈਂਡ ਛੱਡ ਕੇ ਆ ਗਿਆ, ਪੰਜਾਬ ਦੇ ਵਿੱਚ ਟਰੈਕਟਰਾਂ ਦਾ ਕਾਰੋਬਾਰ ਕਰ ਰਿਹਾ।
ਕੀ ਹਾਲ ਚਾਲ ਹੈ ਭੱਟੀ ਸਾਹਿਬ?
ਕੱਲਾ ਸੱਤਾ ਨਹੀਂ ਬਾਈ, ਇਹਦਾ ਭਰਾ, ਇਹਦਾ ਬੱਚਾ ਬੇਟਾ ਬਾਈ ਕੈਨੇਡਾ ਛੱਡ ਕੇ ਆ ਗਿਆ, ਉਹ ਵੀ ਬਾਈ ਦੇ ਨਾਲ ਹੀ ਆ ਵੀਰੇ, ਹਨਾ?
ਹਾਂਜੀ, ਬੱਚਾ ਵੀਰੇ। ਬਿਲਕੁਲ ਬਿਲਕੁਲ, ਉਰੀ ਲੱਗੇ ਹੋਇਆ ਜੀ ਉਹ।
ਹੁਣ ਕੀ ਕਹਿੰਦਾ, ਮੈਂ ਤਾਂ ਹੁਣ ਤਾਂ ਨਹੀਂ ਜਾਣਾ ਕਹਿੰਦਾ, ਮਿਹਨਤ ਕਰਨੀ ਆ ਕਹਿੰਦਾ, ਇੱਥੇ ਹੀ ਕਰਨੀ ਆ।
ਨਾ ਨਾ ਜੀ, ਜਾਣਾ ਉਰੀ ਕਰਨੀ ਆ ਵੀਰੇ, ਉਰੀ ਕਰਨੀ।
ਤੇ ਇਹਨਾਂ ਨੇ ਰਾਮੇ ਨੂੰ ਵੀ ਜਾਂਦੇ ਜਾਂਦੇ ਨੂੰ ਰੋਕ ਲਿਆ। ਰਾਮੇ ਨੂੰ ਦੱਸਤਾ, ਕਹਿੰਦਾ ਯਾਰ ਕਾਹਦੇ ਵਾਸਤੇ ਉਹ ਉੱਥੇ ਜਾ ਕੇ ਗੋਰਿਆਂ ਦੇ ਗੁਲਾਮੀ ਕਰਨੀ ਆ, ਮਾਲਕ ਬਣ ਕੇ ਰਹੇ, ਹਨਾ ਬਾਈ?
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹ ਕਹਿੰਦਾ ਬਾਈ ਮੈਂ ਵੀ ਤੁਹਾਡੇ ਨਾਲ ਹੀ ਰਹੂੰਗਾ। ਬਾਈ ਆਪਾਂ ਸੱਤੇ ਬਾਈ ਅੱਜ ਕਿੰਨੇ ਟਰੈਕਟਰ ਦਿਖਾਵਾਂਗੇ?
ਉਹ ਵੀ ਉਰੀ ਜੁੜ ਗਿਆ ਵੀਰੇ। ਆਪਾਂ ਟਰੈਕਟਰ ਦਿਖਾਣਾ 10-15 ਟਰੈਕਟਰ ਦਿਖਾ ਦਿੰਦੇ ਆ ਬਾਈ ਆਪਾਂ।
10-15 ਟਰੈਕਟਰ ਦਿਖਾਵਾਂਗੇ ਮਿੱਤਰੋ।
ਹਾਂਜੀ ਹਾਂਜੀ ਬਾਈ ਜੀ।
ਸ਼ੁਰੂਆਤ ਕਰਦੇ ਹਾਂ ਟਰਾਲੀਆਂ ਤੋਂ।
ਹਾਂ, ਦੋ ਟਰਾਲੀਆਂ
ਬਹੁਤ ਭਰਾ ਫੋਨ ਲਾਉਂਦੇ ਆ, ਕਹਿੰਦੇ ਭਾਈ ਸਾਨੂੰ ਟਰਾਲੀਆਂ ਚਾਹੀਦੀਆਂ ਨੇ ਯਾਰ। ਸੱਤੇ ਵੀਰੇ, ਇਹਨਾਂ ਦਾ ਪਹਿਲਾਂ ਸਾਈਜ਼ ਦੱਸ ਦਈਏ ਆਪਾਂ ਕੀ ਆ।
ਇਹ ਵੀਰੇ। ਹਾਂ, 7 16 ਟਰਾਲੀਆਂ ਨੇ ਜੀ।
ਅੱਛਾ, 7x16 size.
7 ਬਾਈ 16 ਰੇਲ ਦਾ ਹਿੱਸਾ ਬਾਈ ਜੀ।
ਅੱਛਾ, ਇਹ ਬਾਈ ਜੈਕ ਵਾਲੀਆਂ ਨੇ ਕਿ ਬਿਨਾਂ ਜੈਕ ਵਾਲੀਆਂ ਨੇ?
ਹਾਂ ਜੀ, ਤੇ ਟਾਟਾ ਸੇਲ ਦਾ ਮਾਲ ਇਹ ਬਿਨਾਂ ਜੈਕ ਤੋਂ ਨੇ ਬਾਈ, ਕੈਂਚੀ ਕੁੰਚੀ ਲੱਗੀ ਆ, ਵਧੀਆ ਨੇ, ਯਾਨੀ ਟਾਟਾ ਸੇਲ ਦਾ ਮਾਲ ਲੱਗਿਆ ਹੋਇਆ, ਬੱਤੇ ਬੁੱਤੇ ਵਗੈਰਾ ਇਹ ਟਾਟਾ ਸੇਲ ਦੇ ਲੱਗੇ ਹੋਇਆ ਬਾਈ।
ਬਿਨਾਂ ਜੈਕ ਵਾਲੀਆਂ। ਓਕੇ। ਹੂੰ।
ਆਹ ਡਬਲ ਕਰੇ ਹੋਇਆ ਆਪਾਂ ਟਾਇਰਾਂ ਵਾਲਾ, ਪਿਛਲਾ ਅਗਲਾ ਤੇ ਉਧਰੋਂ ਪਿਛਲਾ ਤੇ ਇਹ ਅਗਲਾ, ਇਹ ਡਬਲ ਕਰੇ ਹੋਇਆ ਬਾਈ।
ਓਕੇ ਓਕੇ। ਹੂੰ।
ਤੇ ਹਾਂਜੀ, ਚਾਸੀ MC ਦੀ ਆ।
ਧਰਮੇ ਸਾਈਡ ਨਾ ਦਿਖਾ, ਡਾਲਾ ਦਿਖਾ ਪਿੱਛੋਂ। ਅੱਛਾ ਵੀਰੇ, ਇਹ ਕਿੰਨੇ ਇੰਚੀ ਮਤਲਬ ਗਾਡਰਾਂ ਦੇ ਵਿੱਚ ਨੇ ਜੀ?
ਹਾਂਜੀ ਹਾਂ, ਇਹ 10 ਇੰਚੀ ਬਾਈ।
ਅੱਛਾ, 10 ਇੰਚੀ ਗਾਡਰਾਂ ਦੇ ਵਿੱਚ ਨੇ।
ਪੂਰੇ ਹੈਵੀ ਚ ਬਣਵਾਉਣੇ ਆ ਵੀਰੇ, ਵਧੀਆ ਟਰਾਲੀਆਂ ਨੇ, ਜਾਣੀ ਕੋਈ ਲਾਂਭਾ ਨਹੀਂ ਹੈਗਾ ਬਾਈ।
ਕਿਆ ਬਾਤ ਹੈ ਯਾਰ, ਸਿੱਧੂ ਮੂਸੇ ਵਾਲਾ ਬਾਈ, ਹਨਾ?
ਹਾਂਜੀ ਹਾਂਜੀ, ਇਹ ਤਾਂ ਫਿਰ
ਤੇ ਧਰਮੇ ਉਰੇ ਲਈ ਇਹ ਨਹੀਂ ਗੱਲ ਵੀ ਬਾਈ ਉਰਾਂ ਨੇ ਯਾਰ ਬਹੁਤ ਘੈਂਟ ਕੰਮ ਕੀਤਾ ਹੋਇਆ, ਦੇਖ।
ਹਾਂਜੀ, ਟੋਚਨ ਪਾਉਣ ਨੂੰ ਹੋਰ ਵੀਰੇ ਪਿੱਛੋਂ ਵਧੀਆ ਪੂਰਾ ਡਾਲਾ ਇੱਥੇ ਲੱਗੂਗਾ।
ਤੇ ਆਹ ਦੇਖੋ ਹਨਾ, ਡਾਲਾ ਨਹੀਂ ਟੁੱਟੂਗਾ, ਤਿੰਨ ਤਿੰਨ ਮਤਲਬ ਦਿੱਤੇ ਹੋਏ ਨੇ ਰਿਕਵਰੇ ਗੁੱਲਾ ਪਾਉਣ ਨੂੰ ਬਾਈ, ਹਨਾ?
ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ, ਇਹਦੇ ਪਿੰਨਾਂ ਪਾਈਆਂ ਹੀ ਹੋਈਆਂ ਆਪਾਂ।
ਇਹਦੇ ਵੀ ਧਰਮੇ ਚੈੱਕ ਕਰਾ ਦੇ ਵੀਰੇ, ਪੂਰਾ ਹੈ ਵੀ। ਉਸਤਾਦ ਜੀ ਮੈਨੂੰ ਇਹ ਦੱਸਿਓ, 16 ਬਾਈ ਸਾਈਜ਼ ਹੈ ਇਹਨਾਂ ਦਾ, ਤੇ ਇਹਨਾਂ ਦਾ weight ਕਿੰਨਾ ਕਿੰਨਾ ਕੁ ਹੋਣਾ?
ਹਾਂਜੀ, ਹਾਂ ਬਈ 28 28 ਕੁਇੰਟਲ ਆ ਬਾਈ।
28 28 ਕੁਇੰਟਲ weight ਹੈ।
ਹਾਂਜੀ, ਜਾਲੀ ਜੂਲੀ ਲੱਗੀ ਹੋਈ ਆ ਬਾਈ, ਵਧੀਆ ਨਾ।
ਓਕੇ।
ਹਾਂਜੀ, ਤੇ ਰੇਲ ਵਾਲਾ ਹਿੱਸਾ ਆ।
ਹਾਂਜੀ,
ਹਾਂਜੀ, ਤੇ 10 ਨਟੀਆਂ ਹੱਬਾਂ ਨੇ AMP ਦੇ।
ਠੀਕ ਹੈ ਜੀ। ਟਾਇਰ ਬੇਦਾਗ ਹੋਣਗੇ ਬਾਈ?
ਨਹੀਂ, ਟਾਇਰ ਦਾਗੀ ਆ ਵੀਰੇ, ਜਿੱਦਾਂ ਆਪਾਂ ਕਹਿ ਕੇ ਦਿੰਨੇ ਆ ਵੀ।
ਅੱਛਾ, ਨਾਰਮਲ ਨਾਰਮਲ।
ਹਾਂਜੀ, ਕਣਕ ਜੀਰੀ ਵਾਲੇ ਆ ਬਾਈ, ਜਿੰਨਾ ਕਣਕ ਜਿੰਨੀ ਮਰਜ਼ੀ ਪਾ ਲਓ, ਜੀਰੀ ਜਿੰਨੀ ਕੁ ਮਰਜ਼ੀ, ਗੰਨੇ ਵਾਲੇ ਨਹੀਂ ਹੈਗੇ।
ਓਕੇ ਓਕੇ, ਠੀਕ ਹੈ ਜੀ।
ਸਾਨੂੰ ਟਾਇਰ ਦੇਣੇ ਆ ਜਿੰਨੇ ਕੁ ਦੇ ਹੈਗੇ, ਅਗਲੇ ਨੂੰ ਅਸੀਂ ਦੱਸ ਦਿੰਦੇ ਆ ਬਾਈ ਇੰਨੇ ਕੁ ਦੇ, ਚਾਹੇ ਸਾਨੂੰ ਦੇ ਦੇ, ਆਪਦੇ ਪਾ ਲਾ, ਪਰ ਆਪਾਂ ਝੂਠ ਬੋਲ ਕੇ ਨਹੀਂ ਦਿੰਦੇ ਬਾਈ।
ਹਾਂ ਬਿਲਕੁਲ, ਉਹ ਤਾਂ ਵੀਰੇ ਤੁਹਾਡੀ ਸਿਫਤ ਵੀ ਹੈ, ਹਨਾ?
ਹਾਂਜੀ ਹਾਂ, ਫਿਰ ਕੱਲ ਨੂੰ। ਹਾਂਜੀ ਹਾਂ,
ਤੇ ਧਰਮੇ ਹੁੱਕਾਂ ਚੈੱਕ ਕਰਾ ਦੇ ਬਾਈ। ਹੁੱਕਾਂ ਦੇ ਵਿੱਚ ਬਾਈ ਉਹਨਾਂ ਦਾ ਕੋਈ ਸਮਝੌਤਾ ਨਹੀਂ, ਕਿੰਨੇ ਕਿੰਨੇ ਮੋਟੀਆਂ ਹੈਵੀ ਹੁੱਕਾਂ ਲੱਗੀਆਂ ਹੋਈਆਂ ਨੇ।
ਨਾ ਪੂਰੀਆਂ ਹੈਵੀ ਨੇ ਬਾਈ ਹੁੱਕਾਂ, 4-4 ਇੰਚੀ ਮੰਗ ਹੁੱਕਾਂ ਨੇ ਬਾਈ ਆਪਣੇ ਪੂਰੀਆਂ।
ਹੂੰ। ਤੇ ਵੀਰੇ ਮੈਨੂੰ ਇਹ ਦੱਸਿਓ, ਇਹ ਵੀ ਇਹਨਾਂ ਦਾ ਰੇਟ ਕੀ ਰੱਖਿਆ ਹੋਇਆ?
ਰੇਟ ਹੈ 3.25 ਕਹਿੰਦੇ ਆ ਭੱਟੀ ਸਾਹਿਬ ਆਪਾਂ।
3,25,000 ਦਾ ਡਿਮਾਂਡ ਹੈ।
ਹਾਂਜੀ, 3 ਕੁ ਲੱਖ ਦੀ ਟਰਾਲੀ ਦੇ ਦਿੰਦੇ ਆ।
ਮੌਕੇ ਤੇ ਕਿੰਨੇ ਕੁ ਦੀ ਦੇ ਦੇਣੀ? 3 ਲੱਖ ਦੀ।
ਹਾਂਜੀ, ਜੇ ਵਿੱਚ ਕਿਸੇ ਨੇ ਸਪੋਰਟੀ ਕਟਾਉਣੀ ਆ, ਉਹ ਆਪਾਂ ਵਿੱਚ ਕੱਟ ਲੈਂਦੇ ਆ, ਕੱਟ ਕੇ ਉਸ ਹਿਸਾਬ ਨਾਲ ਕਰ ਲੈਂਦੇ ਆ।
ਹਾਂਜੀ। ਓਕੇ।
ਜਾਲੀ ਜੂਲੀ ਲੱਗੀ ਹੋਈ ਆ, ਹੋਰ ਕਿਸੇ ਵੀ ਪੱਖੋਂ ਕੋਈ ਕਮੀ ਨਹੀਂ ਹੈਗੀ, ਕੋਈ ਲੱਜਾਂ ਕਸਣ ਨੂੰ, ਕੋਈ ਹੋਰ ਕੋਈ ਵੀ ਕਮੀ ਨਹੀਂ ਬਾਈ ਕਿਸੇ ਪੱਖੋਂ।
ਹੂੰ। ਨਹੀਂ ਬਾਕੀ ਉਦਾਂ ਵੀ ਤੁਹਾਡੇ ਵੀਰੇ ਬੜੇ ਸ਼ੌਂਕ ਨਾਲ ਤਿਆਰ ਕਰਾਈਆਂ ਹੋਈਆਂ ਨੇ।
ਹਾਂ, ਜੇ ਕੋਈ ਬਾਈ ਕਹਿੰਦਾ ਮੈਂ ਇਹਨੂੰ ਹੋਰ ਵੀ ਇਹਦੇ 'ਚ ਕੁਛ ਐਡ ਕਰਾਉਣਾ, ਤਾਂ ਆਪਾਂ ਉਦਾਂ ਦੀ ਬਣਵਾ ਕੇ ਦੇ ਦਿੰਦੇ ਹਾਂ।
ਹਾਂ। ਅੱਛਾ ਜੀ,
ਹਫ਼ਤੇ ਕੁ ਦੇ ਵਿੱਚ ਆਪਾਂ ਕਰਾ ਕੇ ਦੇ ਦਿੰਦੇ ਹਾਂ, ਜਾਣੀ 7 ਕੁ ਦਿਨਾਂ 'ਚ।
ਠੀਕ ਹੈ ਵੀਰੇ, ਜਿੱਦਾਂ ਦੀ ਸੱਜਣ ਕਹਿਣਾ।
ਹਾਂਜੀ ਹਾਂ, ਜਿੱਦਾਂ ਦੀ ਕੋਈ ਸੱਜਣ ਕਹੇ ਮੈਂ ਆਹ ਚੀਜ਼।
ਤੇ ਜਿਹੜਾ ਇਹ ਆਹ ਖੜਾ ਬਈ, ਆ DI ਇਹ ਵਿਕ ਗਿਆ।
ਇਹ ਬਾਈ ਜੀ ਵਿਕਿਆ ਹੋਇਆ ਆਪਣਾ ਇਹ। ਹਾਂਜੀ, ਇਹ ਵਿਕ ਗਿਆ ਜੀ।
ਮੁਬਾਰਕਾਂ ਸੱਜਣ ਨੂੰ ਜਿਹੜਾ ਲੈ ਗਿਆ।
ਹਾਂਜੀ, ਬਹੁਤ ਵਧੀਆ ਜੀ।
ਤੇ ਜਿਹੜਾ ਆਹ ਵਾਲਾ ਬਾਈ?
ਇਹ ਹੈਗਾ ਆ ਆਪਣੇ ਕੋਲ ਹਜੇ, ਇਹ 17 ਮਾਡਲ ਆ ਬਾਈ।
17 ਮਾਡਲ ਹੈ ਜੀ।
ਹਾਂਜੀ, 5,75,000 ਕਹਿੰਦੇ ਆ ਇਹਦਾ ਆਪਾਂ।
ਅੱਛਾ, ਨੰਬਰ ਇਹਦਾ ਪੰਜਾਬ ਆ ਬਾਈ?
ਹਾਂ, ਟਰੈਕਟਰ ਨਵਾਂ, ਫਸਟ ਓਨਰ ਆ, ਪੰਜਾਬ ਨੰਬਰ ਆ ਬਾਈ।
ਓਕੇ, ਕਿੰਨਾ ਕੁ ਚੱਲ ਗਿਆ ਹੋਣਾ ਬਾਈ ਇਹ?
ਇਹ ਚੱਲਿਆ 1800 ਘੰਟਾ ਜੀ।
ਲੈ ਮਿੱਤਰੋ, 1800 ਘੰਟਾ ਚੱਲਿਆ ਹੋਇਆ, ਚੇਂਜਰ ਗੇਅਰ ਚ ਆ ਬਾਈ ਹਨਾ?
ਚੇਂਜਰ ਗੇਅਰ, ਹਾਂਜੀ।
ਤੇ 5,75,000 ਰੇਟ ਆ ਬਾਈ। ਮੌਕੇ ਤੇ ਕਿੰਨੇ ਦਾ ਬਣੂਗਾ?
5,75,000 ਰੇਟ ਆ। 5-10 ਕੁ ਘੱਟ ਕਰ ਦਾਂਗੇ ਬਾਈ।
75 ਚੋਂ 10 ਨਾਲ ਤਾਂ ਕੀ ਬਣਦਾ ਫਿਰ?
ਹਾਂਜੀ। ਹਾਂਜੀ।
ਪੂਰਲਾ ਉੱਪਰਲਾ 25 ਚੱਕ ਦੇ, 5.5 ਲੱਖ ਦਾ ਦੇ ਦਈਏ ਟਰੈਕਟਰ।
ਤੂੰ ਕਿਹੜਾ ਸਾਡੀ ਮੰਨਣੀ ਆ ਬਾਈ।
ਚੱਕੋ ਮਿੱਤਰੋ, 5,50,000 ਦਾ ਟਰੈਕਟਰ ਦਵਾਵਾਂਗੇ।
ਟਰੈਕਟਰ ਨਵਾਂ, ਕਿਤੇ ਵੀ ਚਾਬੀ ਹੋਵੇ ਜਾਂ ਕਿਤੇ ਸਪਰੇਅ ਹੋਵੇ, ਆਪਾਂ ਜੋ ਮਰਜ਼ੀ ਆਪਾਂ ਕਰਨ ਨੂੰ ਤਿਆਰ ਆ ਬਾਈ।
ਟਰੈਕਟਰ ਜਮਾ ਹੀ ਨਵਾਂ ਧਰਮ, ਜਮਾ ਹੀ ਨਵਾਂ। ਨਹੀਂ ਬਈ, ਟਰੈਕਟਰ ਦੇ ਵਿੱਚ ਕੋਈ ਤੁਹਾਡੇ ਐਵੇਂ ਕਹਿ ਦਈਏ ਕੋਈ ਆ ਕੇ ਸੱਜਣ ਨੁਕਸ ਨਹੀਂ ਕੱਢ ਸਕਦਾ, ਘੈਂਟ ਆ।
ਹਾਂਜੀ ਹਾਂ, ਪੂਰਾ ਨਵਾਂ ਟਰੈਕਟਰ ਆ ਬਾਈ। ਹਾਂਜੀ, ਚਾਰੇ ਟਾਇਰ ਨਾਲ। ਇਹ ਵੀ ਵਿਕਿਆ ਹੋਇਆ ਬਾਈ।
ਅਸੀਂ ਇਹ ਵਿਕ ਗਿਆ 50 50 ਹੀ।
ਹਾਂ, ਇਹ ਵਿਕਿਆ, ਹਾਂ, ਇਹ ਵਿਕਿਆ ਹੋਇਆ ਬਾਈ।
ਤੇ ਜਿਹੜਾ ਆ ਖੜਾ ਬਈ?
ਆ ਵੀ ਵਿਕਿਆ ਹੋਇਆ ਬਾਈ।
735।
ਹਾਂ, ਇਹ ਮਾਛੀਵਾੜੇ ਦੇ ਨੇ ਆਪਣੇ ਮਿੱਤਰ, ਪਹਿਲਾਂ ਵੀ ਦੋ ਤਿੰਨ ਟਰੈਕਟਰ ਲੈ ਗਏ, ਇਹ ਵੀ ਉਹ ਲੈ ਗਏ।
ਅੱਛਾ, ਤੇ ਜਿਹੜਾ ਆ ਖੜਾ ਬਈ?
ਹਾਂਜੀ, ਇਹ 60 ਆ ਬਾਈ, 2005 ਮਾਡਲ।
ਇਹ ਰਹਿੰਦਾ 5 ਮਾਡਲ ਹੈ।
ਹਾਂਜੀ, ਇਹ ਹੈ। ਹਾਂਜੀ, ਟਾਇਰ ਨਵੇਂ ਪਿਛਲੇ ਤੇ ਮੁਰਲੇ 60 ਕੁ ਪੈਸੇ ਨੇ। ਟਰੈਕਟਰ ਚੰਗਾ ਪੂਰਾ ਬਾਈ,
ਕੰਡੀਸ਼ਨ ਤਾਂ ਵੀ ਓਰੀਜਨਲ ਆ ਬਈ ਹਨਾ?
ਪੂਰਾ ਸੋਹਣਾ ਟਰੈਕਟਰ। ਹਾਂਜੀ, ਛਾਤਰੀ ਵੀ ਵਧੀਆ, ਚਲਾਵੇ ਦਾ ਵੀ, ਟਾਇਰ ਟੂਰ ਵਧੀਆ ਨੇ।
ਛਤਰੀ ਵੀ ਨਵੀਂ ਲੱਗੀ ਹੋਈ ਆ।
ਕੱਦੂ ਵਾਲੇ ਕਿਸੇ ਬਾਈ ਨੇ ਲੈਣਾ ਤਾਂ ਰਿੰਮਾ ਰੁੰਮਾ ਦਾ ਸੋਹਣਾ ਟਰੈਕਟਰ।
ਹਾਂ, 5 ਮਾਡਲ, ਨੰਬਰ 50 ਹੈ ਬਾਈ।
ਹਾਂਜੀ ਹਾਂਜੀ, ਪੰਜਾਬ ਨੂੰ।
ਕਿੰਨੇ ਦਾ ਦਵਾਂਗੇ ਆਪਾਂ ਇਹ?
ਇਹ ਬਾਈ 2,60,000 ਕਹਿੰਦੇ ਆ, 2.5 ਕੁ ਤੱਕ ਦੇ ਆ।
2.5 ਲੱਖ ਦਾ।
ਹਾਂਜੀ,
ਜੇ ਹੋਰ ਥੋੜਾ ਜਿਹਾ ਕਹਾ ਮਾਨ ਤਾਨ ਕਰ ਦੋ, ਕਿੰਨਾ ਕੁ ਕਰੋਗੇ?
ਤੁਸੀਂ ਕਰ ਹੀ ਦੇਣਾ, 5-4 ਤਾਂ ਕਰੇਂਗੇ ਹੀ ਬਾਈ।
5 4 ਨਹੀਂ, ਮੈਂ 10,000 ਤਾਂ ਘੱਟ ਤੋਂ ਘੱਟ ਸ਼ੁਰੂਆਤ ਕਰਦਾ ਹੁੰਨਾ। 2 ਲੱਖ ਤੇ 40,000 ਦਾ ਬਣੂ ਮਿੱਤਰੋ, ਜੇ ਕਿਸੇ ਭਰਾ ਨੇ ਖਰੀਦਣਾ ਹੈ।
10 ਕਰ, ਠੀਕ ਹੈ ਬਾਈ।
ਦਿੱਤੂਪੁਰ ਜੱਟਾਂ ਦੇ ਵਿੱਚ ਖੜਾ, ਤੁਹਾਨੂੰ ਇਹ ਵੀ ਦੱਸਾਂਗੇ ਵੀ ਇਹ ਪੈਂਦਾ ਕਿੱਥੇ ਆ ਦਿੱਤੂਪੁਰ ਜੱਟਾਂ। ਬਾਈ ਜਿਹੜਾ ਆ ਖੜਾ ਸਵਰਾਜ?
ਬਿਲਕੁਲ ਜੀ ਬਿਲਕੁਲ। ਇਹ ਬਾਈ 2020 ਮਾਡਲ ਆ, ਫਸਟ ਓਨਰ ਆ।
20 ਮਾਡਲ ਆ, ਘੋੜਾ ਬੰਪਰ ਲੱਗਿਆ ਹੋਇਆ।
ਹਾਂਜੀ, ਕੋੜਾ ਬੰਪਰ ਲੱਗਾ ਹੈਵੀ ਪੂਰਾ ਬਾਈ, ਦੇਖ ਐ ਨਾ ਇਹ ਨਹੀਂ ਹੈਗਾ ਕੋਈ ਪਤਲੇ ਵਾਲਾ, ਪੂਰਾ ਹੈਵੀ ਵਾਲਾ ਬੰਪਰ ਲੱਗਾ।
ਕੰਡੀਸ਼ਨ ਤਾਂ ਮਾਰਾ ਹੀ ਇਹ ਸਾਰਾ ਓਰੀਜਨਲ ਹੀ ਹੈ।
ਫਸਟ ਓਨਰ ਆ ਬਾਈ, ਪਿਛਲੇ ਟਾਇਰ 85 ਪੈਸੇ ਨਾਲ ਦੇ ਆ ਬਾਈ।
ਅੱਛਾ।
ਹਾਂਜੀ, ਤੇ 12-1300 ਘੰਟਾ ਚੱਲਿਆ, ਰਿਮ ਰੁਮ ਦਿਖਾ ਦੇ ਬਾਈ।
ਬਾਈ ਰਿਮਾਂ ਦਾ ਚੈੱਕ ਕਰਵਾਈ। ਅੱਛਾ, 12 1300 ਓਰੀਜਨਲ ਚੱਲਿਆ ਹੋਇਆ।
12-1300 ਰੀਜਨਲ ਬਾਈ, ਕਿਤੇ ਚਾਬੀ ਨਹੀਂ ਹੈਗੀ, ਦੇਖ ਲਾ, ਪੰਪ ਪੰਪ ਦਿਖਾ ਦੇ ਧਰਮੇ ਬਾਈ ਮਾਰ ਕੇ ਮਾਰ ਕੇ, ਕਿਤੇ ਵੀ ਚਾਬੀ ਨਹੀਂ ਹਜੇ ਬਾਈ।
ਸਹੀ ਗੱਲ ਹੈ ਜੀ। ਉਦੋਂ ਧਰਮੀ ਪੈਰਦਾਨ ਚੈੱਕ ਕਰਵਾਈ ਬਾਈ।
ਪੂਰਾ ਸੋਹਣਾ ਟਰੈਕਟਰ ਆ ਬਾਈ, ਮੈਂ ਕਹਿੰਦਾ ਪੂਰਾ ਨਵੇਂ ਵਰਗਾ ਪਿਆ ਬਾਈ।
ਕੰਡੀਸ਼ਨ ਦਾ ਬਲਾਕ ਦਾ ਪੂਰਾ ਘੈਂਟ ਪਿਆ।
ਮਗਰਾਟ ਮਗਰੂਟ ਸਾਡੇ ਏਰੀਏ ਦੇ ਟਰੈਕਟਰ ਛੇਤੀ ਇਦਾਂ ਹੀ ਰਹਿੰਦੇ ਆ, ਜਾਣੀ ਕਿ ਖਰਾਬ ਨਹੀਂ ਹੁੰਦੇ ਬਾਈ।
ਇਹ ਕਿੰਨੇ ਦਾ ਬਣੂਗਾ ਜੀ?
ਜਰ ਜੁਰ ਨਹੀਂ ਵਾਲੀ ਪੈਂਦੀ ਆ। ਪੰਪ ਪੰਪ ਦੇਖ ਲਾ ਦੋਨੋਂ ਨਾਲ ਤੇ ਸੈਲਫ ਸੁਲਫ ਤੋਂ ਲਾ ਕੇ ਬੈਟਰੀ ਬਕਸੇ ਤੋਂ ਹੀ ਪਤਾ ਲੱਗ ਜਾਂਦਾ ਟਰੈਕਟਰ ਦਾ ਤਾਂ ਬਾਈ।
ਬਾਈ ਕਿੰਨੇ ਦਾ ਬਣ ਜਾਣਾ?
ਹਿੱਸਾ ਹੁੱਸਾ ਪੂਰਾ ਸੋਹਣਾ ਬਾਈ। ਇਹ ਆਪਾਂ ਭੱਟੀ ਸਾਹਿਬ 5.5 ਦਾ ਆ, 6.5 ਦਾ ਕਹਿੰਦੇ ਆ ਬਾਈ।
ਕਿੰਨੇ ਦਾ ਬਣ? 6.5 ਲੱਖ ਦਾ, 6,50,000 ਦਾ।
ਹਾਂ, 6.5 ਲੱਖ ਦਾ ਕਹਿੰਦੇ, ਹਾਂ, 6 ਲੱਖ ਪੰਜਾਹ।
ਇਹ ਕਿੰਨੇ ਦਾ ਬਣ ਜਾਣਾ?
ਇਹ ਬਾਈ ਤੂੰ 10,000 ਘੱਟ ਕਰਦੇ ਹੋਰ ਦਾ, ਤੂੰ ਕਰਨਾ ਮੈਂ ਕਰ ਦਿੰਦਾ।
ਆ ਗਿਆ 640 ਤੇ ਹੈ।
ਹਾਂਜੀ,
ਹੋਰ ਕਰ ਥੋੜਾ ਜਿਹਾ ਰਹਿ।
ਹੋਰ ਤੂੰ ਕਰਦੇ ਬਾਈ ਫਿਰ, ਤੇਰੀ ਕਿਹੜਾ ਅਸੀਂ ਮੋੜਨੀ ਆ।
ਹੈ 6 ਲੱਖ ਤੇ 25,000 ਦਾ ਬਣ ਜੂ।
15 ਚੱਕਦਾ ਮੈਨੂੰ ਤਾਂ ਇਹਦੀ 10 ਕੁ ਚੱਕੇਗਾ, ਚੱਲ ਕੋਈ ਗੱਲ ਨਹੀਂ ਬਾਈ।
6 ਲੱਖ ਤੇ ਮੈਨੂੰ ਵੀ ਪਤਾ ਨਾ ਵੀ ਫਿਰ ਜਿੰਨੇ ਕੁ ਬਾਈ ਉਹਨਾਂ ਨੇ ਵੱਧ ਮੰਗਿਆ, ਮੈਂ ਆਪ ਹੀ ਫਾਇਦਾ ਕਰਾਦਾ।
25,000। ਹਾਂ ਚੱਲ, ਹਾਂ ਕੋਈ ਗੱਲ ਨਹੀਂ ਬਾਈ।
ਬਈ ਭਰਾ ਆਪਣੇ ਤੇ ਯਕੀਨ ਬਹੁਤ ਕਰਦੇ ਆ।
ਨਾ ਵੀਰੇ ਕਰਦੇ, ਸਾਡੇ ਤੇ ਵੀ ਕਰਦੇ, ਤੂੰ ਭੱਟੀ ਸਾਹਿਬ ਮੰਨਣਾ ਨਹੀਂ।
ਹਾਂ,
ਕੱਲ ਟਰੈਕਟਰ ਭੇਜਿਆ ਅੰਮ੍ਰਿਤਸਰ।
ਅੱਛਾ।
ਬਾਈਆਂ ਨੇ ਇੰਨਾ ਭਰੋਸਾ, ਕਹਿੰਦੇ ਬਾਈ ਤੁਹਾਡੇ ਤੇ ਬਸ ਬੋਲਬਾਣੀ ਤੇ ਲਾ ਲਾ, ਭੱਟੀ ਤੇ ਲਾ ਲਾ, ਤੇਰੇ ਤੇ ਲਾ ਲਾ, ਵੀ ਬਸ ਤੁਸੀਂ ਟਰੈਕਟਰ ਸਾਡੇ ਘਰ ਭੇਜ ਦਿਓ।
ਹਾਂ। ਹਾਂ,
ਬਾਹਰ ਬੈਠਾ ਬਾਈ ਕੋਈ, ਬਾਈ ਬਾਹਰ ਬੈਠਾ ਤੇ ਦੇਖੋ ਤੇ ਬੈਟਰੀ ਥੋੜੀ ਜਿਹੀ ਨਰਮ ਤੀ, ਮੈਂ ਬੇਟੇ ਨੂੰ ਕਹਿ ਕੇ ਮੈਂ ਬੈਟਰੀ ਪਾ ਦੇ ਵੀ ਸਾਨੂੰ ਲਾਂਭਾ ਨਹੀਂ ਆਉਣਾ ਬਾਈ, ਬਾਹਰ ਵਾਲੇ ਨੂੰ ਆਊ ਵੀ ਤੂੰ ਯਾਰ ਭੇਜ ਤਾਂ ਤੇਲ ਬਾਈ ਪੂਰਾ ਕਰਿਆ ਪਿਛਲਾ ਚੈੱਕ ਨਹੀਂ ਅਸੀਂ ਕਰਦੇ ਨਹੀਂ ਛੇਤੀ।
ਜ਼ਿੰਮੇਵਾਰੀ ਭਰਾਵਾਂ ਨੇ ਨਾ ਇੰਨੀ ਕੁ ਵਧਾਤੀ। ਹਾਂ, ਅੱਛਾ, ਹਾਂ, ਸਹੀ ਗੱਲ ਇਹ। ਹਾਂ
ਮਾਂ ਪੁੱਤ ਪਿਛਲਾ ਚੈੱਕ ਕਰ ਦੋ, ਤੇਲ ਮੁਰਲਾ ਚੈੱਕ ਕਰ ਦੋ, ਐ ਨਾ ਹੋਵੇ ਕਿ ਉਹ ਬਾਹਰ ਵਾਲੇ ਬਾਈ ਨੂੰ ਨਾ ਕਹਿ ਦੇਵੇ ਵੀ ਤੂੰ ਹੀ ਭਰੋਸਾ ਕਰਕੇ ਵੀ ਇੰਡੀਆ 'ਚ ਲੋਕ ਇਦਾਂ ਵਪਾਰੀ ਇਦਾਂ ਫਲਾਣਾ ਇਦਾਂ ਹਨਾ, ਆਪਣਾ ਵੀ ਲਾਂਭਾ ਨਾ ਆ ਜਾਏ।
ਹਾਂ ਹਾਂ, ਸਹੀ ਸਹੀ ਗੱਲ ਹੈ। ਹਾਂ,
ਅਸੀਂ ਕਰਾਂਗੇ ਅਸੀਂ ਇਕੱਲੇ, ਗਾਲਾਂ ਵੀਰੇ ਅਗਲਾ ਸਾਰੇ ਪੰਜਾਬ ਵਾਲੇ ਵਪਾਰੀਆਂ ਨੂੰ ਕੱਢੂਗਾ।
ਅੱਛਾ, ਕੱਢਦਾ ਵੀਰੇ ਬਿਲਕੁਲ।
ਹਾਂ, ਇਹ ਚੀਜ਼ ਕਰਕੇ ਅਸੀਂ ਸਮਾਂ ਤੇ ਉਹ ਚੀਜ਼ ਤਾਂ ਜੇ ਕੋਈ ਬਾਹਰ ਬੈਠਾ ਬਾਈ ਸਾਨੂੰ ਕੋਈ ਉਹ ਕਰਦਾ, ਉਹ ਤਾਂ ਅਸੀਂ ਆਪ ਹੀ ਕਸਰ ਨਹੀਂ ਛੱਡਦੇ ਫਿਰ ਬਾਈ।
ਹੂੰ ਹੂੰ, ਅੱਛਾ ਜੀ, ਚਲੋ।
ਨਾ ਨਾ ਭੱਟੀ ਸਾਹਿਬ, ਉਹ ਰੱਬ ਦੇਖਦਾ ਬਾਈ, ਇਦਾਂ ਦਾ ਨਹੀਂ ਕਰਦੇ।
ਤੇ ਮਾਰੇ ਜਿਹੜਾ ਆ ਖੜਾ 2022 ਮਾਡਲ ਹੈ,
ਇਹ ਬਾਈ 22 ਮਾਡਲ ਆ, 6,75,000 ਕਹਿੰਦੇ ਆ, 3 ਸਪੀਡ ਵਾਲਾ, ਸੈਟਲ ਗੇਅਰ ਵਾਲਾ ਬਾਈ, 32-33 ਹਜ਼ਾਰ ਦਾ ਸਿਸਟਮ ਲੱਗਿਆ।
ਇਹਦੇ ਵੀ। ਹੂੰ, ਓਕੇ, ਅੱਛਾ,
ਤੇ ਹਾਂਜੀ 15,000 ਦੀ ਛਤਰੀ ਛੁਤਰੀ ਵਧੀਆ ਸਟੀਲ ਦੇ ਪੈਪ ਲਾ ਕੇ, ਪਿਛਲੇ ਵੇਟ ਲੱਗੇ ਹੋਇਆ ਬਾਈ, ਉਹ ਤਾਂ ਆਉਂਦੀ ਹੀ ਇਹਦੇ ਨਾਲ ਮੁਰਲਾ ਵੇਟ ਆਉਂਦਾ ਤੇ ਆਹ ਬੰਪਰ ਲੱਗਿਆ ਹੋਇਆ ਨਾਲ ਬਾਈ, ਬੰਪਰ 'ਚ ਟੈਂਕੀ ਲੱਗੀ ਹੋਈ ਆ, ਆਹ ਟੈਂਕੀ ਵੀ ਲੱਗੀ ਹੋਈ ਆ ਬੰਪਰ 'ਚ।
ਹੂੰ ਹੂੰ, 60 ਕੈਟਾਗਰੀ ਦਾ ਸਿਕੰਦਰ ਮਾਡਲ ਚ। ਓਕੇ,
ਹਾਂ, ਫਸਟ ਪਾਰਟੀ ਦਾ ਟਰੈਕਟਰ ਆ, ਸੰਗਰੂਰ ਨੰਬਰ ਆ ਸਾਰਾ।
ਖਾਸੀਆਂ ਫੈਸਿਲਿਟੀਆਂ ਇਕੱਠੀਆਂ ਹੋ ਗਈਆਂ
ਚਾਹੇ ਟਰੈਕਟਰ ਦਿਖਾ ਦੇ, ਕਿਤੇ ਚਾਬੀ ਨਹੀਂ ਟਰੈਕਟਰ ਦੇ ਬਾਈ, ਨਾਲ ਦੇ ਟਾਇਰ ਆ 75-80 ਪੈਸੇ, ਸੀਟਾਂ ਸ਼ੂਟਾਂ ਡੰਡੇ ਡੁੰਡੇ ਸਾਰਾ ਟਰੈਕਟਰ ਭਰਿਆ ਪਿਆ ਬਾਈ।
ਬਈ। ਨੰਬਰ, ਹਾਂ, ਨੰਬਰ ਪੰਜਾਬ ਬਈ, ਪਾਰਟੀ ਫਸਟ।
ਨੰਬਰ 50, ਫਸਟ ਪਾਰਟੀ, LED light ਲੂਟ ਤੋਂ ਲੈ ਕੇ ਪੂਰਾ ਐਨ ਸੋਹਣਾ ਟਰੈਕਟਰ ਆ।
ਕਿੰਨੇ ਦਾ ਬਣ ਜਾਣਾ?
ਇਹਦਾ ਆਪਾਂ ਮੰਗਦਾ 6,75,000
ਬਣੂ ਕਿੰਨੇ ਦਾ ਬਈ, ਮੈਨੂੰ ਉਹ ਦੱਸ ਰੇਟ।
ਬਣੂ। ਮੈਂ 10 10 ਚੱਕ ਦਿੰਦਾ ਭੱਟੀ ਸਾਹਿਬ, 15 ਮੈਂ ਚੱਕ ਦਿੰਦਾ, ਹੋਰ ਦੱਸ।
6 ਲੱਖ ਤੇ ਕਿੰਨਾ ਰਹਿ ਗਿਆ?
60 ਰਹਿ ਗਿਆ ਬਾਈ।
60 ਵੀ ਨਹੀਂ ਦੇਣਾ, 6.5 ਲੱਖ ਹੀ ਬਣੂ, 6.5 ਲੱਖ ਹੀ ਮਿਲੂ।
ਤੂੰ ਮੇਰੇ ਮਗਰ ਨਾ ਪੈ ਜੀ ਹੁਣ, ਤੂੰ ਕਿਤੇ ਕਹਿ ਮੈਂ ਵੀ 15 ਚੱਕ ਦੂੰ ਕਿਤੇ, ਇਹ ਵੀ ਨਾ ਕਹਿ ਦੀ।
6.5 ਲੱਖ ਤੇ 50,000 ਮਿੱਤਰੋ, ਇਹ ਟਰੈਕਟਰ ਬਣੂਗਾ 6 ਲੱਖ 50,000 ਦਾ, ਠੀਕ ਆ।
ਦੇ ਦਾਂਗੇ, ਦੇ ਦਾਂਗੇ ਬਾਈ, ਦੇ ਦਾਂਗੇ ਬਾਈ।
ਹਾਂ, ਜਿਹੜਾ ਇਧਰ 65 EPI ਖੜਾ ਬਾਈ,
ਇਹ 65 ਬਾਈ 2009 ਮਾਡਲ, 2009 ਮਾਡਲ ਆ, ਫਸਟ ਓਨਰ ਆ, ਸਾਰਾ ਓਰੀਜਨਲ ਆ ਬਾਈ, ਆਪਾਂ ਕਿਤੇ ਕਲਮ ਵੀ ਨਹੀਂ ਲਾਈ ਹੋਈ ਟਰੈਕਟਰ ਤੇ, ਕੱਲ ਹੀ ਲੈ ਕੇ ਆਇਆ।
2009 ਮਾਡਲ, ਨੰਬਰ ਪੰਜਾਬ। ਹਾਂ, ਤੇ ਮਗਰਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਕੰਡੀਸ਼ਨ ਦੇਖ ਲੈ ਬਾਈ, 75-80 ਪੈਸੇ ਟਾਇਰ ਹੋਣਾ।
ਰਿਮਾਂ ਦਾ ਚੈੱਕ ਕਰਵਾ ਦੇ ਧਰਮੇ।
ਜਿਹੜੇ ਆਪਾਂ ਤਿੰਨ ਚਾਰ ਭੱਟੀ ਸਾਹਿਬ ਦਿਖਾ ਰਹੇ ਆ, ਕੱਲ ਹੀ ਲੈ ਕੇ ਆਏ ਆ।
ਅੱਛਾ, ਇਹ 65 EPI ਦਾ ਕਦੋਂ
ਹਾਂ, ਟਰੈਕਟਰ ਹੈ ਹੀ ਨਹੀਂ ਸੀ ਆਪਣੇ ਕੋਲ। ਇਹ 65 EPI ਆ, ਉਰੇ ਸਾਡੇ ਨੇੜੇ ਪਿੰਡ ਆ, ਉੱਥੋਂ ਹੀ ਲਿਆ।
9 ਮਾਡਲ ਆ ਵੀਰੇ?
ਇੱਕ ਹੋਰ ਹੈ ਇਹਦੇ ਡਬਲ ਬਾਈ ਡਿਸਟ੍ਰੀਬਿਊਟਰ ਆ ਤੇ 3 ਸਪੀਡ ਹੋਇਆ ਹੈ, 35,000 ਲੱਗ ਜਾਂਦਾ 3 ਸਪੀਡ ਕਰਾਉਣ ਤੇ, 3 ਸਪੀਡ ਹੋਇਆ ਹੋਇਆ ਤੇ ਡਬਲ ਡਿਸਟ੍ਰੀਬਿਊਟਰ ਆ, ਫਸਟ ਓਨਰ ਟਰੈਕਟਰ, ਸੋਹਣਾ ਟਰੈਕਟਰ, 3,15,000 ਦਾ ਕਹਿੰਦੇ ਆ ਆਪਾਂ।
ਅੱਛਾ, ਓਕੇ, 3 ਸਪੀਡ ਹੋਇਆ ਹੋਇਆ, ਠੀਕ ਹੈ ਜੀ। ਕਿੰਨੇ ਦਾ ਬਣ ਜਾਣਾ ਬਾਈ? 3 ਲੱਖ ਤੇ 15,000 ਦਾ,
ਹਾਂ, 3,05,000 ਦਾ ਅਸੀਂ ਤੱਕਦੇ ਆਂ ਵੀ ਦੇ ਦਾਂਗੇ।
ਪੂਰੇ 3 ਦਾ ਬਣੂਗਾ ਹਨਾ।
ਹਾਂ, ਦੇ ਦਾਂਗੇ ਬਾਈ, ਕੋਈ ਗੱਲ।
ਤੇ ਬਈ ਜਿਹੜਾ ਇੱਧਰਲੇ ਪਾਸੇ ਖੜਾ ਫਾਰਮ ਟਰੈਕ 50 ਦਾ, ਇਹ ਕਿੰਨਾ ਮਾਡਲ ਹੈ?
ਹਾਂਜੀ, ਇਹ ਵੀ ਚੰਗਾ ਬਾਈ, ਪੰਜਾਬ ਨੰਬਰ ਆ, 98 ਮਾਡਲ ਆ ਬਾਈ, 98।
93 98 ਮਾਡਲ,
ਮਗਰਾਟ ਮਗਰੂਟ ਦਿਖਾਈ ਧਰਮੇ ਬਾਈ, ਇਹ ਫੋਰਡ ਦੇ ਵੀ ਇਹੀ ਮਗਰਾਟ ਆਉਂਦੇ ਤੀ, ਇਹਦੇ ਵੀ ਇਹੀ ਆਉਂਦਾ, ਜਾਣੀ 96 ਚ ਫੋਰਡ ਬੰਦ ਹੋ ਗਿਆ ਤੀ ਬਾਈ।
ਨਾਲ ਦੇ ਨੇ ਬਾਈ ਹਨਾ,
ਨਾਲ ਦੇ ਸਾਰੇ ਮਗਰਾਟ ਦੇਖਦਾ, ਇੰਨੇ ਸੋਹਣੇ ਮਗਰਾਟ ਆ, ਜੇ ਕਿਸੇ ਕੋਲ ਫੋਰਡ ਖੜਾ ਹੋਵੇ 20-25 ਹਜ਼ਾਰ ਦੇ ਤਾਂ ਬਾਈ ਮਗਰਾਟ ਹੀ ਲੈ ਜੂ, ਆ ਰਿਮ ਲੈ ਜੂ ਬੰਦਾ, ਕਿਉਂਕਿ ਫੋਰਡ ਬਾਈ 3-3 ਲੱਖ ਦੇ ਵਿਕ ਜਾਂਦੇ ਆ।
ਧਰਮੇ ਨਾਲ ਦੇ ਨੇ ਬਾਈ। ਰਿਮਾਂ ਦੇ ਸਹੀ। ਉਦਾਂ ਵੀ ਕੰਡੀਸ਼ਨ ਤਾਂ ਓਰੀਜਨਲ ਆ ਬਾਈ ਸਰ।
ਪੂਰਾ ਸੋਹਣਾ ਬਾਈ, ਸਾਰਾ ਓਰੀਜਨਲ ਟਰੈਕਟਰ।
ਬਈ ਇਹਦੀ ਕੀ ਡਿਮਾਂਡ ਆ?
1.5 ਲੱਖ ਕਹਿੰਦੇ ਆ ਬਾਈ, ਕੁਛ ਵੀ ਨਹੀਂ, 1.5 ਲੱਖ ਦਾ ਤਾਂ ਬਾਈ ਬੁਲਟ ਨਹੀਂ ਆਉਂਦਾ।
1.5 ਲੱਖ ਛੱਡਾਂਗੇ ਕਿੰਨੇ ਦਾ ਮਤਲਬ ਆਪਾਂ ਇਹ?
ਛੱਡ ਦਾਂਗੇ ਬਾਈ, 5-7 ਹਜ਼ਾਰ ਘੱਟ ਦੇ ਦੀ, 40 ਦੇ ਦਿਓ, ਹੋਰ ਦੱਸੋ।
ਲੈ ਮਿੱਤਰੋ, 35,000 ਦੀ ਦਵਾ ਦਾਂਗੇ ਯਾਰ, ਠੀਕ ਹੈ ਨਾ?
ਚੱਲ ਕੋਈ ਗੱਲ ਨਹੀਂ ਬਾਈ, 35 ਦਾ ਦੇ।
ਤੇ ਦੋ ਖੜੇ ਨੇ ਮਿੱਤਰੋ ਸਪੈਸ਼ਲ ਐਡੀਸ਼ਨ, ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਨਾ।
ਇਹ ਘੋੜੇ ਆ ਤਾਂ ਬਾਈ, ਜਿਵੇਂ ਤੂੰ ਕਹਿੰਦਾ ਜਮਜੂਤ ਦਾ ਝੋਟਾ, ਫੋਰਚੂਨਰ ਨੂੰ ਕਹਿੰਦਾ ਹੁੰਦਾ ਬਾਈ, ਮੈਂ ਤੇਰੀ ਵੀਡੀਓ ਦੇਖੀ।
ਹਾਂ, ਅੱਛਾ,
ਇਹ ਵੀ ਜਮਜੂਤ ਦੇ ਝੋਟੇ ਨੇ ਜੱਗੇ ਬੌਸ ਦੇ।
ਅੱਜ ਕੱਲ ਨਾ ਬਾਈ ਜਿਵੇਂ ਨਾ ਉਹ ਕਹਿੰਦੇ ਹੁੰਦੇ ਆ ਵੀ ਕਹਿੰਦਾ ਪਾ ਦੇਵੇ ਪਟਾਕਾ ਕੁੜੇ ਪੀਟੀਓ ਕ੍ਰਾਸ ਦਾ, 36 ਦੀ ਨੂੰ ਹੱਥ ਆਇਆ ਲਵਾਇਆ ਜੱਗੇ ਬੌਸ ਦਾ ਹਨਾ।
ਜੱਗੇ ਬੌਸ ਦਾ ਬਾਈ, ਜੱਗੇ ਬੌਸ ਦੀ ਇੰਨੀ ਕਾ ਨਾ, ਜੇ ਜੱਗੇ ਬੌਸ ਤੋਂ ਤੁਸੀਂ ਇਹਨੂੰ ਮੋਡੀਫਾਈ ਕਰਾਉਂਦੇ ਹੋ, ਪੰਪ ਪੁੰਪ ਪਾਵਰ ਵਧਾਉਂਦੇ ਹੋ, ਤਾਂ ਕੰਪਨੀ ਗਾਰੰਟੀ ਦਿੰਦੀ ਆ।
ਹਾਂ ਹਾਂ,
ਨਹੀਂ ਤੁਸੀਂ ਥਾਰ ਗੱਡੀ, ਸਕਾਰਪੀਓ ਕੁਝ ਵੀ ਲੈ ਲਈ, ਜਦੋਂ ਤੁਸੀਂ ਕੁਝ ਕਰਾਉਂਦੇ ਹੋ ਨਾ ਮਾੜਾ ਜਿਹਾ ਵੀ, ਤਾਂ ਕੰਪਨੀ ਦੀ ਗਾਰੰਟੀ ਖਤਮ ਖਤਮ ਆ, ਉਹ ਗਾਰੰਟੀ ਨਹੀਂ ਦਿੰਦੇ ਵੀ ਤੁਸੀਂ।
ਬਿਲਕੁਲ। ਹੂੰ, ਖਤਮ ਹੈ ਬਿਲਕੁਲ। ਹੂੰ,
ਜੇ ਇਹਨੂੰ ਤੁਸੀਂ ਜੱਗੇ ਬੌਸ ਤੋਂ ਕਰਾਉਂਦੇ ਹੋ, ਦੇਖੋ ਤੁਸੀਂ ਕੰਪਨੀ ਗਾਰੰਟੀ।
ਤੇ ਦੇਖੋ ਕੰਪਨੀ ਕਿੰਨਾ ਭਰੋਸਾ ਕਰਦੀ ਆ।
ਹਾਂ, ਕੁਝ ਵੀ ਤੁਹਾਡਾ ਹੁੰਦਾ, ਨਾਲੇ ਤੁਸੀਂ ਚੀਜ਼ਾਂ ਬਦਲਦੀਆਂ, ਕੰਪਨੀ ਨੂੰ ਭਰੋਸਾ ਉਹਦੇ ਤੇ ਦੇਖੋ।
ਹਾਂ ਬਈ, ਇਹ ਸਪੈਸ਼ਲ ਐਡੀਸ਼ਨ ਕਿੰਨਾ ਮਾਡਲ ਆ?
ਹਾਂ, ਇਹਦੀ ਗਾਰੰਟੀ ਏਦਾਂ। ਇਹ 20 ਮਾਡਲ ਆ ਜੀ, 21 ਦੀ, 21 ਦੀ ਕਾਪੀ ਆ, 20 ਮਾਡਲ ਆ, ਨਾਲ ਦੇ ਚਾਰੇ ਟਾਇਰ ਆ ਬਾਈ, 85 90 ਪੈਸੇ ਟਾਇਰ ਆ।
2020 ਮਾਡਲ। ਅੱਛਾ ਬਈ, ਚੱਲ ਕਿੰਨਾ ਕੁ ਗਿਆ ਹੋਣਾ ਇਹ?
ਇਹ ਵੀ 1200-1300 ਘੰਟਾ ਚੱਲਿਆ ਬਾਈ।
ਲੈ ਮਿੱਤਰੋ 12 13।
ਫਸਟ ਓਨਰ ਦਾ ਟਰੈਕਟਰ ਆ, ਮਤਲਬ PB 65 number ਆ।
ਅੱਛਾ,
ਤੇ ਟਰੈਕਟਰ ਸੋਹਣਾ ਬਾਈ, ਪੂਰਾ ਨਵਾਂ ਟਰੈਕਟਰ।
ਬਾਕੀ ਯੂਜੀ ਗੇਅਰ ਦੇ ਵਿੱਚ ਆ।
ਹਾਂ, ਜੂਜੀ ਗੇਅਰ ਆ ਬਾਈ।
ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ 7,75,000 ਡਿਮਾਂਡ।
7,75,000। ਕੋਈ ਦੇਣ ਲੈਣ ਵਾਲੀ ਗੱਲ ਕਿੱਥੇ ਤੱਕ ਬਣੂ?
75,000। ਪਹਿਲਾਂ ਬਾਈ ਅਸੀਂ 21 21 ਮਾਡਲ 8 8 30 30 35 ਦੇ ਵਿੱਚ ਆ। ਹੁਣ ਜਿਹੜਾ ਸਪੈਸ਼ਲ ਐਡੀਸ਼ਨ ਆਉਂਦਾ ਭੱਟੀ ਸਾਹਿਬ, ਉਹ 49 HP ਚ ਆਉਂਦਾ।
ਹਾਂ, ਇਹ ਮਤਲਬ 7.5 ਲੱਖ ਦਾ ਬਣ ਜੂ?
ਹਾਂ, ਇਹ 55 ਚ ਆਉਂਦਾ।
7.5 ਲੱਖ ਦਾ ਬਣ ਜੂ?
25 ਤੂੰ ਹੀ ਡਾਤਾ, ਫਿਰ ਮੈਂ ਤਾਂ ਨਾ ਘਟਾਵਾਂ।
ਤੁਸੀਂ ਨਾ ਘਟਾਇਓ।
ਬਸ 7.5 ਦਾ ਦੇ ਦਾਂ।
ਲੈ ਮਿੱਤਰੋ, 25,000 ਡਿਸਕਾਊਂਟ ਕਰਾਤਾ 21 ਮਾਡਲ ਦਾ 7.5 ਲੱਖ ਦਾ। ਤੇ ਜਿਹੜਾ ਆ ਖੜਾ ਬਾਈ,
ਇਹ ਬਾਈ ਦੇ ਦਾਂਗੇ ਆਪਾਂ। ਇਹ ਟਰੈਕਟਰ ਹੈਗਾ ਆ 2021 ਮਾਡਲ।
21 ਮਾਡਲ ਇਹ ਆ, ਇਹਦਾ ਨੰਬਰ ਵੀ 3630 ਹੈ ਧਰਮੇ, ਇਹ ਹੈਗਾ ਵੀ 3630, ਇਹਦਾ ਨੰਬਰ ਵੀ 3630 ਹੈ।
ਹਾਂ, 21 ਮਾਡਲ ਆ। ਇਹਦਾ ਨੰਬਰ ਵੀ 3730 ਹੈ ਜੀ, 3730 ਆ। ਪਹਿਲਾਂ ਆਪਾਂ ਡਿਮਾਂਡ ਥੋੜੀ ਜਿਹੀ ਇਹਦੀ ਵੱਧ ਕਰਦੇ ਸੀ ਬਾਈ, ਹੁਣ ਅਸੀਂ ਥੋੜੀ ਜਿਹੀ ਘਟਾਤੀ ਵੀ ਚੱਲ ਕੋਈ ਗੱਲ ਨਹੀਂ, ਵੀ ਚੱਲ ਹੁਣ ਦੇ ਦੀ ਹੈ ਨਾ, ਸੀਜ਼ਨ ਚੱਲ ਰਿਹਾ।
ਹਾਂ, ਅੱਛਾ, ਵੀ ਭਾਗਾਂ ਵਾਲੇ ਦੇ ਘਰੇ ਭੇਜਦੀ। ਹਾਂ
ਫਿਰ ਹੁਣ ਸਾਨੂੰ ਵੀ ਐ ਹੁੰਦਾ ਬਾਈ, ਜਿਹੜਾ ਚੱਲ ਵਿਕ ਜੇ ਵੀ ਸੀਜ਼ਨ ਤੋਂ ਬਾਅਦ ਫਿਰ ਹੋਰ ਲੈ ਲਾਂਗੇ।
ਬਿਲਕੁਲ। ਮਹਾਰਾਜ ਹੁਣ ਇਹ ਆਪਾਂ ਕਿੰਨੇ ਦਾ,
ਹਾਂਜੀ, ਪਹਿਲਾਂ ਆਪਾਂ ਡਿਮਾਂਡ ਇਹਦੀ 8,15,000 ਕਰਦੇ ਸੀ, ਹੁਣ 15 ਦਾ ਤਾਂ 8 ਤੇ ਆ ਗਏ।
ਹੁਣ ਕਿੰਨੀ ਕਰਾਂਗੇ? 8 ਤੇ ਆ ਗਏ,
ਹਾਂ, ਹੁਣ ਮੈਂ 8 ਚੋਂ ਵੀ ਕਹਿੰਦਾ 10,000 ਹੋਰ ਘੱਟ ਦੇ ਦਾਂਗੇ,
8,90,000 ਤੇ ਆ ਗਏ। ਸੌਰੀ, 7,90,000 ਤੇ।
890 ਤੇ ਆ ਗਏ, 790 ਤੇ।
ਹੁਣ ਮੈਂ ਕਿੰਨਾ ਡਿਸਕਾਊਂਟ ਕਰਦਾ?
ਤੇਰੀ ਮਰਜ਼ੀ ਹੈ ਬਾਈ,
10,000 ਕਰਦਾ।
ਤੇਰੀ ਮਰਜ਼ੀ ਹੈ।
ਚੱਕੋ ਮਿੱਤਰੋ, 7,80,000 ਦਾ ਟਰੈਕਟਰ ਦਵਾਵਾਂਗੇ ਜੇ ਕਿਸੇ ਭਰਾ ਨੇ ਖਰੀਦਣਾ। 21 ਮਾਡਲ, 36 30 ਨੰਬਰ ਹੈ।
ਟਰੈਕਟਰ ਨਵਾਂ, 850 ਘੰਟਾ ਚੱਲਿਆ ਟਰੈਕਟਰ, ਫਸਟ ਓਨਰ ਟਰੈਕਟਰ ਆ, ਹਾਂਜੀ,
ਅੱਛਾ, ਟਰੈਕਟਰ ਮਹਾਰਾਜ ਹੁਣ ਬੜਾ ਘੈਂਟ ਆ ਯਾਰ।
ਸੋਹਣਾ ਬਾਈ, ਸ਼ੌਕੀਨ ਲੈ ਜਾਊ ਇਹਨੂੰ, ਇਹ ਨਹੀਂ ਪਤਾ ਦੁਆਬੇ ਵਾਲੇ ਦਾ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਆ ਫਾਰਮ ਟਰੈਕ, ਕਿੰਨਾ ਮਾਡਲ ਹੈ?
ਇਹ 97 ਮਾਡਲ ਆ ਬਾਈ।
97 ਮਾਡਲ ਹੈ।
ਹਾਂਜੀ, ਸੋਹਣਾ ਦੇਖ ਭੱਟੀ ਸਾਹਿਬ, 30 ਸਾਲ ਹੋ ਗਏ ਟਰੈਕਟਰ ਨੂੰ ਲਾ ਲਾ, ਚੱਲ 30 ਨਹੀਂ ਤਾਂ 28 29 ਸਾਲ ਹੋ ਗਏ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ? ਹੂੰ, ਹਾਂਜੀ
ਮਗਰਾਟ ਮਗਰੂਟ ਦੇਖ ਬਾਈ ਟਰੈਕਟਰ ਦੇ, ਸੈਲਫ ਸੁਲਫ ਨਾਲ ਦੀ ਆ, ਸਾਰਾ ਕੁਝ ਸੋਹਣਾ।
ਬਾਈ, ਸਾਂਭ ਚ ਚੱਲਿਆ ਹੋਇਆ ਇਹ।
ਦੇਖੋ ਉਧਰੋਂ ਦੇਖ ਲੈ ਬਾਈ, ਲਿਫਟ ਪੰਪ ਵੀ ਨਾਲ ਦਾ ਟਰੈਕਟਰ ਦੇ।
ਅੱਛਾ ਜੀ।
ਹੁਣ ਵਾਲਿਆਂ ਦੇ ਕਿਸੇ ਦੇ 2 ਸਾਲ ਚੱਲਦਾ, ਕਿਸੇ ਦੇ 3 ਸਾਲ ਚੱਲਦਾ।
ਹੂੰ,
ਹਾਂਜੀ, ਲਿਫਟ ਲੁਫਟ ਪੰਪ ਤੋਂ ਲੈ ਕੇ ਸਾਰਾ ਕੁਝ ਨਾਲ ਦਾ ਬਾਈ,
ਉਦਾਂ ਵੀ ਕੰਡੀਸ਼ਨ ਤਾਂ ਓਰੀਜਨਲ ਹੀ ਹੈ ਸਾਰਾ ਹਨਾ।
ਪੂਰਾ ਓਰੀਜਨਲ ਦਾ ਸੋਹਣਾ ਟਰੈਕਟਰ ਆ ਬਾਈ।
ਬਈ ਇਹ ਕਿੰਨੇ ਦਾ ਦਵਾਂਗੇ ਆਪਾਂ?
ਤੇ ਆਪਾਂ 1.95 ਕਹਿੰਦੇ ਆ ਬਾਈ ਇਹਦਾ।
1,95,000।
ਹਾਂਜੀ ਹਾਂ, 5-7 ਘੱਟ ਕਰ ਦਿਓ ਭੱਟੀ ਸਾਹਿਬ, 5-7 ਘੱਟ ਕਰ ਦਿਓ।
ਮੌਕੇ ਤੇ ਕਿੰਨੇ ਦਾ ਹੋ ਜਾਣਾ ਹੈ? 5-7 ਨਾਲ ਤਾਂ ਗੱਲ ਨਹੀਂ ਨਾ ਬਣਨੀ।
ਹੋਰ ਕਿੰਨੇ ਦਾ ਦੇਣਾ?
1,95,000 ਦੇ ਵਿੱਚੋਂ ਜੇ 10 ਘਟਾ ਦਈਏ 1,85,000 ਰਹਿ ਗਿਆ।
85 ਰਹਿ ਗਿਆ। ਹਾਂ ਜੀ,
1,80,000 ਦਾ ਦਵਾ ਦਈਏ।
ਮੈਂ ਥੋੜੀ ਕੁਝ ਕਹੂੰਗਾ, ਜੇ ਹੁਣ ਤੂੰ ਕਹਿ ਹੀ ਦਿੱਤਾ, ਚੱਲ ਕੋਈ ਗੱਲ ਪਰ ਟਰੈਕਟਰ ਟਾਇਰ ਟੂਰ ਕੁਛ ਮਰਜ਼ੀ ਕੁਛ ਕਰਨਾ ਆ।
ਚੱਕੋ ਮਿੱਤਰੋ, 1 ਲੱਖ ਤੇ 85,000 ਦਾ। ਹਾਂ,
ਪੂਰਾ ਸੋਹਣਾ ਟਰੈਕਟਰ ਆ, ਸਿੰਗਲ ਕਲਚ ਟਰੈਕਟਰ ਆ ਜਾਣੀ, ਨਾ ਇਹ ਕੋਈ ਰੂਟਾਵੀਟਰ ਤੇ ਚੱਲਿਆ, ਨਾ ਕੋਈ ਰੀਪਰ ਤੇ ਚੱਲਿਆ ਹੋਇਆ।
ਤੇ ਆ ਭਰਾ ਉਰੀ ਟਰਾਈ ਲੈ ਕੇ ਆਏ ਨੇ। ਹਾਂ, ਅੱਛਾ।
ਹਾਂਜੀ, ਸਿੰਗਲ ਕਲਚ ਕਰਕੇ ਲੈ।
ਤੇ ਜਿਹੜਾ ਆ ਖੜਾ 50 50 ਡੀ ਜੀ, ਹੁਣ ਇਹ ਵੀ ਦੱਸ ਦਈਏ।
ਇਹ 13 ਮਾਡਲ ਆ ਬਾਈ, 13 ਮਾਡਲ ਆ।
2013 ਮਾਡਲ ਹੈ। ਕਿੰਨਾ ਕੁ ਚੱਲ ਗਿਆ ਹੋਣਾ ਹੁਣ ਤੱਕ
ਕਿੰਨਾ ਕੁ ਚੱਲਿਆ ਹੋਇਆ ਬਾਈਆਂ ਨੇ ਦੇਖਿਆ ਉਹ, ਮੈਂ ਤਾਂ ਦੇਖਿਆ ਨਹੀਂ।
ਬਾਈ? ਕਿੰਨਾ ਕੁ ਚੱਲ ਗਿਆ ਹੋਣਾ ਇਹ?
ਹਾਂ, 3800 ਘੰਟੇ ਚੱਲਿਆ।
3800।
ਹਾਂਜੀ, 3800 ਘੰਟੇ ਚੱਲਿਆ।
ਉਦਾਂ ਆਪਾਂ ਕਿਵੇਂ ਚੱਲ ਲੱਗਿਆ ਚੱਲ ਚਲਾਵੇ ਦਾ? ਚੱਲ ਸਹੀ ਆ। ਕੰਡੀਸ਼ਨ ਦਾ ਵੀ ਓਰੀਜਨਲ ਬਾਈ ਇਹ?
ਬਾਈ ਕਹਿੰਦੇ ਨੂੰ ਮਾਰਨੀ ਬਾਈ ਕੈਮਰਾ, ਬਾਈ ਨੂੰ ਪੁੱਛ ਲੈ, ਕੰਡੀਸ਼ਨ ਤਾਂ ਨਵਾਂ ਪਿਆ ਬਾਈ, ਉਹ ਨਹੀਂ ਕਿਤੇ ਵੀ ਕਲਮ ਲੱਗੀ ਨਾ, ਕੋਈ ਗੱਲ ਨਹੀਂ ਬਾਈ, ਚਲਾ ਕੇ ਦੇਖ ਕੇ ਬਾਈ ਉਹਨਾਂ ਨੂੰ ਪੁੱਛ ਲਓ, ਆਪਾਂ ਕੁਛ ਨਹੀਂ ਕਹਿੰਦੇ, ਆਪਾਂ ਲੈਣੇ ਹੀ ਚੰਗੇ ਆ।
ਇਹ ਤਾਂ ਬਾਈ ਨੇ ਟਰਾਈ ਲੈਤੀ ਇਹਦੀ। ਸਹੀ ਹੈ ਚੱਲ ਚਲਾਵੇ ਦਾ। ਗੱਲ ਇਹ ਆ, ਹੁਣ ਜਿਹੜੇ ਸੱਜਣ ਸੋਚਦੇ ਆ ਉਹ ਹੁਣ ਤੁਹਾਡੇ ਤੇ ਯਕੀਨ ਕਰਨਗੇ ਵੀ ਬਾਈ ਉਹਨਾਂ ਨੇ ਟਰਾਈ ਲੈਤੀ ਆ। ਉਦਾਂ ਦੱਸ ਦਿਓ ਜਿੱਦਾਂ ਦਾ ਹੈਗਾ।
ਹਾਂ, ਕੋਈ ਗੱਲ ਨੀ, ਜੇ ਕੋਈ ਕਮੀ ਪੇਸ਼ੀ ਹੋਵੇ ਦੱਸ ਦਾਂਗੇ ਆਪਾਂ, ਕਢਾ ਦਾਂਗੇ ਤਾਂ ਵੀ ਕੋਈ ਗੱਲ, ਪਰ ਚੰਗਾ ਟਰੈਕਟਰ ਨਵਾਂ ਬਾਈ, 13 ਮਾਡਲ ਆ ਬਾਈ।
ਹਾਂ, ਉਹ ਵੀ ਦੱਸ ਦਿਓ। ਸਹੀ ਆ। ਕਿੰਨਾ ਮਾਡਲ ਆ ਬਾਈ? 13 ਮਾਡਲ ਹੈ, 3800 ਘੰਟਾ ਚੱਲਿਆ ਹੋਇਆ,
ਹਾਂਜੀ, 3 ਸਪੀਡ ਹੋਇਆ ਹੋਇਆ, ਟਾਇਰ ਲਾ ਕੇ।
3 ਸਪੀਡ ਹੋਇਆ। ਨੰਬਰ ਇਹਦਾ ਪੰਜਾਬ ਦਾ ਬਾਈ?
ਹਾਂ, ਨੰਬਰ ਪੰਜਾਬ ਵੀ ਲੈਣੇ ਆ।
ਪਾਰਟੀ ਕਿਵੇਂ ਦੇ ਨਾਮ ਆ ਇਹ?
ਇਹ ਮੈਂ ਪੁੱਛ ਲੈਣਾ ਲਾਡੀ ਨੂੰ, ਫੈਲੀ ਦੇ ਹੀ ਆ, ਫਸਟ ਓਨਰ ਆ, 90 ਪੈਸੇ ਟਾਇਰ ਹੋਣੇ ਬਾਈ।
ਚਲ ਫਸਟ ਓਨਰ ਹੈ। ਟਾਇਰਾਂ ਦੀ ਕੀ? 90 ਪੈਸੇ ਟਾਇਰ ਹੈ। ਧਰਮੇ ਬਾਈ, ਰਿਮਾਂ ਦਾ ਚੈੱਕ ਕਰਵਾ ਦੇ।
ਹਾਂਜੀ, ਰਿਮ ਰੁਮ ਦੇਖ ਲੈ ਤੂੰ, ਆਹ ਗਿੱਟੀਆਂ ਜਿਹੀਆਂ ਸਾਡੇ ਲਵਾ ਲੈਂਦੇ ਆ, ਇਹਨਾਂ ਦਾ ਵਹਿਮ ਨਾ ਕਰੇ, ਬੇੜਾਂ ਕਰਕੇ ਲਵਾ ਲੈਂਦੇ
ਕੋਈ ਚੱਕਰ ਨਹੀਂ। ਕੰਡੀਸ਼ਨ ਦਾ ਸ਼ੋਅ ਦਾ ਦਿਖਾ ਦੇ ਬਾਈ, ਮਗਰਾਡਾਂ ਦਾ, ਟਿਊਬਾਂ ਦਾ ਸਾਰਾ ਚੈੱਕ ਕਰਵਾ ਦੇ।
ਆ ਬਾਈ। ਹੁੱਕਾ ਇੱਕ ਦਿਖਾ ਦੇ, ਨਹੀਂ ਤਾਂ ਕਸਾਈਆਂ ਪਈਆਂ ਹੁੰਦੀਆਂ ਬਾਈ। 13 ਮਾਡਲ ਦੀ ਹੁੱਕ ਦੇਖ ਲੈ ਭੱਟੀ ਸਾਹਿਬ, ਨਹੀਂ ਤਾਂ ਵੀ।
ਸੱਤੇ ਬਾਈ, ਮੈਨੂੰ ਇਹ ਦੱਸਿਓ ਇਹਦੀ ਕੀ ਡਿਮਾਂਡ ਆ?
ਡਿਮਾਂਡ ਇਹਦੀ ਕੀ ਦੱਸੀਏ ਤੈਨੂੰ?
ਜੈ ਜੈ ਜੀ ਦੱਸ ਦਿਓ।
ਹੈ ਜਾਇਜ਼ ਜੀ ਦੱਸੀਏ, ਫਿਰ ਤੂੰ ਘਟਾਈ ਜਾਂਦਾ ਸਾਨੂੰ।
ਮੈਨੂੰ ਜੇ ਵੱਧ ਲੱਗਿਆ ਮੈਂ ਘਟਾ ਵੀ ਸਕਦਾ।
4,65,000 ਕਹਿੰਦੇ ਆ ਭੱਟੀ ਸਾਹਿਬ
4.5 ਲੱਖ ਦਾ ਬਣੂ ਮਿੱਤਰੋ। ਚੱਕੋ ਕਰਾਂ ਸਿੱਧਾ ਹੀ 15,000 ਡਿਸਕਾਊਂਟ ਕਰਾ ਦੇ।
ਦੇ ਦੇ ਬਈ। 35,000 ਦਾ ਤਾਂ 3 ਸਪੀਡ ਕਰਾਉਣ ਤੇ ਲੱਗ ਜਾਂਦਾ ਇਹਦੇ।
ਅੱਛਾ ਜੀ,
ਹਾਂ, 35,000 ਲੱਗ ਜਿੱਥੋਂ ਮਰਜ਼ੀ ਕੋਈ ਬੰਦਾ ਪਤਾ ਵੀ ਕਰਦਾ।
ਚਲ ਕੋਈ ਗੱਲ ਨਹੀਂ, ਇਹਦੇ ਵਿੱਚੋਂ ਐ ਸਮਝ ਲਿਓ।
ਕੋਈ ਗੱਲ ਨਹੀਂ, ਤੂੰ ਕਹਿਤਾ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ।
ਹਾਂ, ਤੇ ਜਿਹੜਾ ਇੱਧਰ ਖੜਾ ਵੀ 50 50 ਡੀ ਆਹ ਵਾਲਾ 4x4 ਆ।
ਆਪਾਂ 4.5 ਦਾ ਹੀ ਦੇ। ਇਹ ਬਾਈ 4x4 ਆ, ਬਹੁਤ ਬਾਈ ਮੰਗਦੇ ਨੇ, ਘੱਟ ਆਏ ਹੋਏ ਨੇ ਬਾਈ ਟਰੈਕਟਰ।
ਅੱਛਾ, ਇਹ ਕਿੰਨਾ ਮਾਡਲ ਆ ਵੀ ਜੀ?
ਹਾਂ ਹਾਂ, ਇਹ ਮਾਡਲ ਹੈ 17, ਸੋਹਣਾ ਟਰੈਕਟਰ ਆ।
17 ਮਾਡਲ ਹੈ, ਡੈਕ ਸਿਸਟਮ, ਕਨੋਪੀ।
ਪੰਪ ਪੰਪ ਤੇ ਧਰਮ ਸਮਾਰ ਕੇ ਮਾਰਦੇ ਚਾਹੇ ਟਰੈਕਟਰ ਤੇ ਪੂਰੇ ਨਵਾਂ ਹੀ ਨਵਾਂ ਟਰੈਕਟਰ ਆ ਬਾਈ। ਇਧਰੋਂ ਦੇਖ, ਲਿਫਟ ਲੁਫਟ ਪੰਪ ਨਾਲ ਦਾ, ਕਿਤੇ ਸਪਰੇਅ ਕਿਤੇ ਕਲਮ ਨਹੀਂ ਲੱਗੀ ਹੋਈ।
ਕਰਵਾ ਦੀ ਵੀਰੇ ਚੈੱਕ, ਪੈਰਾਂ ਦਾ ਇਹਨਾਂ ਦਾ ਚੈੱਕ ਕਰਵਾ ਦੇ, ਮਗਰਾਡਾਂ ਦਾ ਦਿਖਾ ਦੇ,
ਜੇ ਕਿਤੋਂ ਘਸਿਆ ਹੋਇਆ ਉੱਕਣਿਆ ਮਗਰਾਡਾਂ ਮਗਰੂਡਾਂ ਦਾ, ਟਾਇਰਾਂ ਦਾ ਦੇਖ ਲੈ ਬਾਈ, ਪੂਰਾ ਸੋਹਣਾ ਟਰੈਕਟਰ
ਕੰਡੀਸ਼ਨ ਸਾਰੀ ਦਿਖਾ ਦੇ। ਮਾਡਲ ਦੱਸਿਆ ਤੇ 21 ਬਾਈ, 17 ਮਾਡਲ।
ਨਾ 17 ਬਾਈ ਹੈਗਾ, 21 ਬਾਈ ਵਰਗਾ ਹੀ।
ਕਿੰਨਾ ਕਿੰਨਾ ਕੁ ਚੱਲ ਗਿਆ ਹੁਣ ਇਹ?
ਭੁਲੇਖਾ ਖਾ ਗਏ ਭੱਟੀ ਸਾਹਿਬ, ਦੇਖ ਲੈ।
ਕਿੰਨਾ ਕੁ ਚੱਲ ਗਿਆ ਹੁਣ?
ਉਹ ਚੱਲਿਆ ਹੋਊਗਾ ਵੀਰੇ 15 17 15 1600 ਘੰਟਾ।
ਓਕੇ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਹਾਂ, ਫਤਿਹਗੜ੍ਹ ਸਾਹਿਬ ਦਾ ਇਹ ਫਸਟ ਤੇ ਹੋਊਗਾ।
ਪਾਰਟੀ ਕਿਵੇਂ ਦਾ ਨਾਮ ਹੈ ਇਹ? ਕੀ ਡਿਮਾਂਡ ਆ ਬਾਈ ਇਹਦੀ?
ਇਹਦੀ 6,35,000 ਕਹਿੰਦੇ ਆ ਬਾਈ ਆਪਾਂ।
6 ਲੱਖ ਤੇ 35,000 ਬਣੂ ਕਿੰਨੇ ਦਾ
ਦੇਖ ਡੈਕ ਡੁੱਕ ਵੀ ਲੱਗਿਆ ਹੋਇਆ ਬਾਈ, ਜੇ 18 20 ਦਾ ਡੈਕ ਤੇ ਕਨੋਪੀ ਛਤਰੀ ਵੀ ਲੱਗੀ ਹੋਈ ਆ, ਤੇ ਮੂਹਰੇ ਬੇਟ ਬੂਟ ਬੰਪਰ ਸਾਰਾ ਕੁਝ ਲੱਗਾ, ਚੰਗਾ ਟਰੈਕਟਰ ਆ ਬਾਈ।
ਮੌਕੇ ਤੇ, ਕਿੰਨੇ ਦਾ ਬਣ ਜਾਣਾ? ਬਣੂ ਕਿੰਨੇ ਦਾ ਬਾਈ? ਹੋਕਾ ਧਰਮੇ ਜਮੀ ਨਵੀਂ ਪਈ ਆ
ਮੈਂ ਕਹਿੰਦਾ ਪੂਰਾ ਸੋਹਣਾ ਟਰੈਕਟਰ ਆ ਬਾਈ।
ਬਾਈ। ਕੀ
ਡਬਲ ਇਹਦੇ ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਧਰਮੇ।
ਇਹ 3 ਸਪੀਡ ਚ ਆਣਾ ਜੀ?
ਹਾਂ, ਇਹਦੇ ਡਬਲ ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਬਾਈ। ਹਾਂ, ਇਹ ਨਹੀਂ 3 ਹੈਗਾ, ਇਹ 2 ਆ ਬਾਈ, ਇਹ 4x4 ਆ।
ਅਸਾ 2 ਚ ਹੀ ਆ ਇਹ।
ਹਾਂ, ਇਹ 4x4 ਆਉਂਦਾ ਬਾਈ।
ਇਹਦੀ ਕੀ ਡਿਮਾਂਡ ਆ ਬਾਈ?
ਇਹਦੇ 6,35,000 ਕਹਿੰਦੇ ਆ ਬਾਈ।
ਬਣੂ ਕਿੰਨੇ ਦਾ ਮੌਕੇ ਤੇ ਦੇਣ?
5 7 10 ਘੱਟ ਕਰ ਦਾਂਗੇ ਬਾਈ।
35 ਤੇ 10 25 ਹੈ। 25 ਦਾ ਤਾਂ ਨਹੀਂ, ਘੱਟ ਕਰ, ਹੋਰ ਘੱਟ ਕਰ।
ਕਰ ਦੇ ਤੂੰ, ਕਰ ਦੇ ਤੂੰ, ਕਰਨਾ ਹੀ ਕਰ ਦੇ।
ਹੈ ਚੱਕੋ ਮਿੱਤਰੋ, 6 ਲੱਖ ਤੇ 20 ਹਜ਼ਾਰ ਦਾ ਟਰੈਕਟਰ ਦਵਾ ਦਾਂਗੇ ਯਾਰ।
ਦਵਾ ਦੇ।
ਜੇ ਕਿਸੇ ਭਰਾ ਨੇ ਖਰੀਦਣਾ ਹੈ, ਦੁਬਾਰੇ ਦੱਸ ਦਿੰਨੇ ਆ, ਸਾਰੇ ਟਰੈਕਟਰਾਂ ਦੀ ਫੁੱਲ ਗਾਰੰਟੀ ਹੈ, ਚਾਹੇ ਇੰਜਨ ਗੇਅਰ ਦੀ ਗੱਲ ਕਰ ਲਈ, ਚਾਹੇ ਪੇਪਰਾਂ ਦੀ।
ਉਹਨਾਂ ਤਸੱਲੀ ਬਾਈ, ਚਾਹੇ ਬਾਹ ਕੇ ਕਰ ਲਓ, ਬਾਹ ਕੇ।
ਕੋਈ ਪੁਰਾਣਾ ਟਰੈਕਟਰ ਤੁਹਾਡੇ ਲਵੇ ਹੋਵੇ, ਵਿੱਚ ਕੱਟ ਲੈਣਗੇ ਬਾਈ ਉਰੀ। ਆਉਣਾ ਕਿੱਥੇ ਹੈ? ਦਿੱਤੂਪੁਰ ਜੱਟਾਂ ਦੇ ਵਿੱਚ ਭਲਵਾਨ ਟਰੈਕਟਰ ਵਾਲਿਆਂ ਦੇ। ਤੇ ਬਾਈ ਦਿੱਤੂਪੁਰ ਜੱਟਾਂ ਕਿੱਥੇ ਪੈ ਜਾਂਦਾ ਉਹਨੂੰ?
ਇਹ ਪੈ ਜਾਂਦਾ ਬਾਈ ਭਾਦਸੋਂ ਤੋਂ ਪਟਿਆਲਾ ਰੋਡ ਤੇ। ਪਟਿਆਲਾ ਸਾਨੂੰ ਪੈਂਦਾ 25 ਕਿਲੋਮੀਟਰ। ਨਾਭਾ 20 ਕੁ ਪੈਂਦਾ।
ਠੀਕ ਹੈ ਜੀ।
ਖੰਨਾ 30 ਪੈਂਦਾ ਤੇ ਸਰਹੰਦ 20 ਕੁ ਪੈਂਦਾ। ਕਈ ਵਾਰੀ ਬਾਈ ਪਟਿਆਲਾ ਸੋਚ ਕੇ ਹੀ ਨਾ ਇੱਧਰ ਰਾਏਕੋਟ ਵਾਲੇ, ਬਰਨਾਲੇ, ਪਟਿਆਲੇ ਵਗਦੇ ਆ ਪਹਿਲਾਂ।
ਪਟਿਆਲੇ ਨਹੀਂ
ਪਟਿਆਲੇ ਜਾਣ ਦੀ ਲੋੜ ਨਹੀਂ ਬਾਈ। ਤੁਸੀਂ ਦੇਖੋ ਵੀ ਨਾਭਾ ਵੀ ਓਨਾ ਕੁ ਪੈਂਦਾ ਸਾਨੂੰ, ਖੰਨਾ ਵੀ, ਪਟਿਆਲਾ ਵੀ, ਸਰਹੰਦ ਵੀ। ਵੀ ਤੁਸੀਂ ਆਉਣਾ ਕਿੱਧਰੋਂ ਆ? ਮੇਰਾ ਵੀਰ ਬੇਨਤੀ ਆ, ਉਹ ਹਿਸਾਬ ਨਾਲ ਤੁਸੀਂ ਮਾੜਾ ਜਿਹਾ ਵੀਡੀਓ ਪੂਰੀ ਦੇਖ ਲਿਆ ਕਰੋ। ਕਈ ਵਾਰੀ ਸਾਨੂੰ ਬਾਈ ਕਹਿੰਦਾ ਯਾਰ ਅਸੀਂ ਤਾਂ ਪਟਿਆਲੇ ਆ ਗਏ, ਤੁਸੀਂ ਪਟਿਆਲਾ ਕਿਹਾ ਸੀ। ਵੀ ਜੇ ਕੋਈ ਲੁਧਿਆਣੇ ਵੱਲੋਂ ਆਉਂਦਾ, ਉਹਨੂੰ ਪਟਿਆਲੇ ਜਾਣ ਦੀ ਲੋੜ ਨਹੀਂ ਬਾਈ। ਕਿਉਂ ਪਟਿਆਲਾ ਸਾਨੂੰ 25 ਕਿਲੋਮੀਟਰ ਆ, ਫਿਰ ਅਗਲਾ ਪਟਿਆਲੇ ਜਾਊ 25, ਫਿਰ 25, 50 ਪੈ ਗਿਆ ਨਾ।
ਉਧਰੋਂ ਮੁੜ ਕੇ ਆਉਂਦੇ ਆ, ਸਹੀ ਆ।
ਹਾਂ ਬਾਈ, ਉਧਰੋਂ ਉਧਰ ਵਗ ਜਾਂਦਾ ਕਈ ਵਾਰੀ ਵੀ। ਇਹ ਚੀਜ਼ ਦਾ ਧਿਆਨ ਰੱਖਿਓ, ਅਸੀਂ ਸੈਂਟਰ ਜੇ 'ਚ ਬੈਠੇ ਆ ਬਾਈ।
ਓਕੇ, ਤੇ ਆਪਣਾ ਨੰਬਰ ਦੱਸਿਓ ਕਿਹੜੇ ਕਿਹੜੇ ਚੱਲਦੇ ਆ।
ਨੰਬਰ ਬਾਈ, ਨੰਬਰ ਤੂੰ ਉਹ ਤੇ ਪਾ ਦੀ ਸਕਰੀਨ ਤੇ।
ਚੱਕੋ ਮਿੱਤਰੋ, ਨੰਬਰ ਕਰ ਲਓ ਨੋਟ। ਆਪਣਾ ਕੈਪਸ਼ਨ ਦੇ ਵਿੱਚ ਉੱਪਰਲੇ ਪਾਸੇ ਲਿਖ ਤੇ।
ਨੰਬਰ ਪਾ ਦੇ ਬਾਈ।
ਪੂਰੀ ਫੁੱਲ ਗਾਰੰਟੀ ਹੁੰਦੀ ਹੈ। ਉੱਚੇ ਮਾਡਲਾਂ ਤੇ ਬਾਈ ਉਰੀ ਲੋਨ ਵੀ ਕਰਵਾ ਦਿੰਦੇ ਆ ਲਗਭਗ। ਤੁਸੀਂ ਕੋਈ ਵੀ ਟਰੈਕਟਰ ਲੈਣਾ ਹੁੰਦਾ ਚੰਗੀ ਕੰਡੀਸ਼ਨ ਦਾ, ਗਾਰੰਟੀ ਵਾਲਾ, ਤਾਂ ਇੱਕ ਵਾਰੀ ਦਿੱਤੂਪੁਰ ਜੱਟਾਂ ਦੇ ਵਿੱਚ ਜ਼ਰੂਰ ਆ ਕੇ ਜਾਇਓ। ਸਾਨੂੰ ਬਾਈ ਉਹਨਾਂ ਤੇ ਬੜਾ
ਲਓ ਚਾਹੇ ਨਾ ਲਓ, ਇੱਕ ਵਾਰੀ ਸਾਨੂੰ ਵਿਜ਼ਿਟ ਕਰ ਲਿਆ, ਤੁਹਾਨੂੰ ਮੁੜਨ ਨਹੀਂ ਦਿੰਦੇ।
ਮੁੜਨ ਨਹੀਂ ਦਿੰਦੇ ਯਾਰ।
ਇਹ ਆਪਣੀ ਗਾਰੰਟੀ।
ਇੰਨੇ ਘੈਂਟ ਬੰਦੇ ਨੇ, ਕਰੋ ਸੰਪਰਕ।